ਤਰਿਤੀ ਤਨ ਹੋਈ ਤਨ ਹੋਏ ਅੰਬਰ ਸਭੇ ਦੁਖ ਮੁਕੇ ਸੱਚੇ ਪਾਤਸ਼ਾਹ ਜੀ ਹੱਥ ਬਨਦੇ ਆ ਮੱਥਾ ਟੇਕਦੇ ਆ ਤੁਸੀਂ ਆਣ ਟੁੱਕੇ ਸੱਚੇ ਪਾਤਸ਼ਾਹ ਜੀ ਠਾ ਚਾਨਣ ਦਾ ਦਰਿਆ ਭਗੇ ਪੁੱਤੋ ਮਹਿਰ ਦਾ ਵਰਸੇ ਮੇਗ ਬਾਬਾ ਜਿੰਨਾ ਥਾਵਾਂ ਤੇ ਪਾਏ ਪੈਰ ਤੁਸੀਂ ਉਥੇ ਅੱਜ ਵੀ ਵਰਤੇ ਦੇਗ ਬਾਬਾ ਨਾਨਕ ਪਾਰ ਨਾਨਕ ਸਭ ਥਾਏ ਕੋ ਕਾਰ ਨਾਨਕ ਰਨਾਨਕ ਪਾਰਨਾਨਕ ਸਭ ਦਾ ਇਕਮ ਕਾਰਨਾਨਕ ਨੰਨ ਤੂੰ ਨੂਰ ਦਾ ਫਟਦਾ ਚਸ਼ਮਾਏ ਤੂੰ ਰੌਸ਼ਨੀਆਂ ਦੀ ਰੇਖਾ ਕੀ ਸਭ ਪਰਮਪੁੱਲੇ ਖਾਏ ਤੇਰਾ ਸ਼ਬਦ ਸੁਣਾ ਵਹਿਰਾਗ ਹੋਵੇ ਤਨ ਮਨ ਦੇ ਬਦਲਣ ਵੇਗ ਬਾਬਾ ਨਾਨਕ ਵਾਹ ਨਾਨਕ ਸਭ ਖਾਏ ਉਹਾਰ ਨਾਨਕ ਲਾਰ ਨਾਨਕ ਪਾਰ ਨਾਨਕ ਸਭ ਖਾਏ ਕਿਉਂ ਕੰਕੇ ਲੋਇਣ ਦੰਤ ਰਸਾਲਾ ਸੋਹਣੇ ਨਕ ਜਨ ਲਮੜੇ ਵਾਲਾ ਕੰਚਨ ਕਾਇਆ ਸੋਨੇ ਕੀ ਟਾਲਾ ਤੇਰੇ ਰੂਪ ਜਹਾਨ ਕੋਈ ਰੂਪ ਨਹੀਂ ਤੇਰੀ ਦੀਦ ਜਹਾਂ ਪਰਸਾਦ ਨਹੀਂ ਸਰਬਤ ਦਾ ਭਲਾ ਸਿਖਾਇਆ ਤੂੰ ਕੋਈ ਕਾਟ ਨਹੀਂ ਕੋਈ ਵਾਦ ਨਹੀਂ ਤੂੰ ਕੇਂਦਰ ਬਿੰਦੂ ਬ੍ਰਹਮੰਡ ਦਾ ਤੂੰ ਸਰਜੀ ਸਾਰੀ ਖੇਡ ਬਾਬਾ ਜਦੋਂ ਪਾਇਆ ਦਸਵਾ ਜਾਮਾ ਤੂੰ ਹਾਂ ਵਿੱਚ ਫੜ ਲਈ ਤੇ ਇੱਕ ਬਾਬਾ